ਪੰਜਾਬ ਦੇ ਵਿੱਚ ਇੱਕ ਜੂਨ ਨੂੰ ਜਿਹੜੀ ਹੈ ਚੋਣ ਹੋਣੀ ਹੈ। ਅਨੰਦਪੁਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੀਪੂ ਕੁਰਾਲੀ ਦੇ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਕੀ ਉਹਦਾ ਮਕਸਦ ਹੈ ਚੋਣ ਲੜਨ ਦੇ ਲਈ, ਕੀ ਉਹ ਰਣਨੀਤੀ ਬਣਾ ਰਹੇ ਨੇ? ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਦੀਪੂ ਕੁਰਾਲੀ ਦੇ ਕੋਲ ਤੇ ਤੁਹਾਨੂੰ ਸੁਣਾਉਂਦੇ ਹਾਂ ਕੀ ਮਨਸਾ ਲੈ ਕੇ ਉਹ ਜਿਹੜੇ ਨੇ ਚੋਣ ਲੜ ਰਹੇ ਨੇ।
ਇਨਕਲਾਬ ਜਿੰਦਾਬਾਦ,
ਇਨਕਲਾਬ ਇਨਕਲਾਬ।
ਜਿੰਦਾਬਾਦ, ਦੀਪੂ ਕੁਰਾਲੀ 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 ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਦੀਪੂ ਕੁਰਾਲੀ ਜਿੰਦਾਬਾਦ, ਦੀਪੂ ਕੁਰਾਲੀ ਜਿੰਦਾਬਾਦ।
ਸਭਾ ਅਨੰਦਪੁਰ ਸਾਹਿਬ ਤੋਂ ਤੁਸੀਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ, ਕਿਆ ਐਲਾਨ ਹੈ ਕਿ ਚੋਣ ਲੜੋਗੇ ਵੀ?
ਨਹੀਂ ਸਰ, ਇਹ ਐਲਾਨ ਨਹੀਂ ਹੈ, ਇਹ ਐਲਾਨੀ ਜੰਗ ਹੈ ਜੋ ਕਿ ਸਾਡੇ ਯੂਥ ਮੈਨ ਪਾਵਰ ਨੇ ਸਾਨੂੰ ਅੱਗੇ ਕਰਕੇ ਸ਼ੁਰੂ ਕੀਤੀ ਹੈ।
ਕੀ ਕੀ ਮੁੱਦਿਆਂ ਨੂੰ ਲੈ ਕੇ ਜਿਹੜੇ ਨੇ ਤੁਸੀਂ ਚੋਣ ਲੜ ਰਹੇ ਹੋ?
ਸਰ, ਸਭ ਤੋਂ ਪਹਿਲਾਂ ਦਾ ਮੁੱਦੇ ਸਰ ਦੇਖੋ ਜੀ, ਸਭ ਤੋਂ ਪਹਿਲਾਂ ਜੋ ਨਸ਼ਾ ਹੈ, ਜਿੰਨਾ ਸਾਡਾ ਯੂਥ ਆ ਸਾਡੇ ਵਿੱਚੋਂ ਸਾਡੇ ਭਰਾ ਖੁਦ ਮਰ ਰਹੇ ਆ, ਨਸ਼ਾ ਸਾਡੇ ਵਿੱਚੋਂ ਹੀ ਵਿਕ ਰਿਹਾ, ਵਿੱਚੋਂ ਮਰ ਰਹੇ ਆ। ਅਸੀਂ ਸਭ ਤੋਂ ਪਹਿਲਾਂ ਨਸ਼ੇ ਵਾਲੇ ਨੂੰ ਚੱਕਣਾ ਹੈ, ਖੁਦ ਜਾ ਕੇ ਫੜਨਾ ਹੈ, ਇਹ ਸਾਡਾ ਪਹਿਲਾ ਮਕਸਦ ਹੈ।
ਹੋਰ ਕੀ ਸੋਚਿਆ ਯੂਥ ਦੇ ਯੂਥ ਵਾਸਤੇ ਤੁਸੀਂ?
ਸਰ, ਸੋਚਿਆ ਹਲੇ ਕੁਛ ਨਹੀਂ, ਅਸੀਂ ਖੁਦ ਯੂਥ ਹੈ, ਜੋ ਮੇਰੇ ਯੂਥ ਮੇਰੇ ਨਾਲ ਸਟੈਪ ਜੋ ਸਟੈਪ ਬਾਈ ਸਟੈਪ, ਇਹ ਸਰ ਮੇਰੀ ਇਕੱਲੇ ਹੀ ਸਲਾਹ ਨਹੀਂ ਹੋਊਗੀ, ਕਿਸੇ ਦੀ ਸਲਾਹ ਨਹੀਂ ਹੋਊਗੀ, ਇਹ ਸਾਰੇ ਯੂਥ ਦੀ ਸਲਾਹ ਹੋਊਗੀ ਜਿਨ੍ਹਾਂ ਨੇ ਮੈਨੂੰ ਅੱਗੇ ਕਰਿਆ, ਉਹਨਾਂ ਨੇ ਮਕਸਦ ਉਹਨਾਂ ਪੁੱਛ ਕੇ ਹੀ ਅਸੀਂ ਅੱਗੇ ਚੱਲਣਾ ਹਰੇਕ ਚੀਜ਼।
ਦੀਪਕ ਜੀ, ਜੇ ਆਪਾਂ ਗੱਲ ਕਰੀਏ ਲੋਕ ਸਭਾ ਦਾ ਜਿਹੜਾ ਏਰੀਆ ਬਹੁਤ ਵੱਡਾ ਹੈ ਨਾ, ਤੁਸੀਂ ਚਾਹੁੰਦੇ ਤਾਂ ਐਮਐਲਏ ਦੇ ਇਲੈਕਸ਼ਨ ਵੀ ਲੜ ਸਕਦੇ, ਤੇ ਕੀ ਮਨ ਮਾ ਆਇਆ ਕਿ ਲੋਕ ਸਭਾ ਦੇ ਹੀ ਚੋਣ ਲੜਨੀ ਹੈ?
ਸਰ, ਜਿੰਨਾ ਹਲਕਾ ਹੈ, ਅਸੀਂ ਇਹ ਦੇਖੋ ਕਦੀ ਸੋਚਿਆ ਨਹੀਂ ਕਿ ਅਸੀਂ ਐਮਐਲਏ ਲੜੂਗੇ ਜਾਂ ਐਮਸੀ ਲੜੂਗੇ, ਇਹ ਵੀ ਪਤਾ ਨਹੀਂ ਉਸ ਪਰਵਰਦਿਗਾਰ ਨੇ ਇੱਕ ਮੌਕਾ ਦਿਆ, ਯੂਥ ਦੀ ਆਵਾਜ਼ ਨੂੰ ਚੱਕਿਆ, ਜਿਸ ਕਰਕੇ ਸਾਡਾ ਫੇਸ ਮੂਹਰੇ ਕੀਤਾ ਸਾਰੇ ਭਰਾਵਾਂ ਨੇ। ਇਸ ਕਰਕੇ ਹੁਣ ਅਸੀਂ ਅੱਗੇ ਹੋਵਾਂਗੇ ਤਾਂ ਕੁਝ ਬਣੂਗਾ ਜੀ, ਸਿੱਧਾ ਸਿਸਟਮ ਹੈ, ਮੱਥੇ ਜਾ ਕੇ ਵੱਜਾਂਗੇ, ਕੋਈ ਗੱਲ ਹੈ, ਚਾਹੇ ਤੁਹਾਨੂੰ ਧਰਨੇ ਲਾਣੇ ਪਵੇ ਚਾਹੇ ਕੁਝ ਕਰੇ, ਹੁਣ ਸੁਣਵਾਈ ਸਾਡੀ ਰੁਕੂਗੀ ਨਹੀਂ।
ਜਾਂ ਅਨੰਦਪੁਰ ਸਾਹਿਬ ਅੱਗੇ ਤੁਸੀਂ ਗਏ ਹੋ ਉਧਰ ਉਸ ਇਲਾਕੇ ਦੇ ਵਿੱਚ ਕਦੇ?
ਸਰ, ਸਾਡੀ ਸਟਾਰਟਿੰਗ ਹੋਈ ਹੈ ਹਲੇ ਦੋ ਦਿਨ ਤੋਂ ਹੀ ਸਾਡਾ ਪਲਾਨ ਬਣਿਆ, ਦੋ ਦਿਨ ਚੋਂ ਹੀ ਨਾ ਰਾਤੋਂ ਰਾਤ ਮੈਨੂੰ ਚੱਕਤਾ ਕਿ ਭਰਾ ਅਸੀਂ ਤੇਰੇ ਨਾਲ ਹੈ, ਅਸੀਂ ਤੇਰੀ ਬਾਹਾਂ ਹੈ। ਹਲੇ ਜਿੱਥੇ ਤੱਕ ਮੇਰੀ ਖਬਰ ਨਹੀਂ ਜਾਣੀ, ਮੈਂ ਮੈਂ ਨਹੀਂ ਜਾ ਪਾਊਂਗਾ ਤਾਂ ਤੁਸੀਂ ਸਾਡਾ ਸਾਥ ਦੇਣਾ, ਪੂਰੀ ਮੀਡੀਆ ਸਾਡੀ ਸਪੋਰਟ ਕਰਨੀ ਹੈ। ਅਗਰ ਮੇਰੇ ਤੋਂ ਕੋਈ ਗਲਤੀ ਹੁੰਦੀ ਹੈ, ਮੈਂ ਕਿਸੇ ਕੋਲ ਨਹੀਂ ਜਾ ਸਕਦਾ ਤਾਂ ਪਲੀਜ਼ ਉਹਦਾ ਗੁੱਸਾ ਨਾ ਕਰੋ, ਸਾਡਾ ਸਾਥ ਦਿਓ।
ਤੇ ਜੇ ਗੱਲ ਕਰੀਏ ਇਲੈਕਸ਼ਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਔਕੜਾਂ ਸਾਹਮਣੇ ਆਉਂਦੀਆਂ, ਕਈ ਵਾਰ ਅਹ, ਹਰੇਕ ਡੰਡ ਭੇਦ ਜਿਹੜਾ ਵਰਤਣਾ ਪੈਂਦਾ, ਕੀ ਤਿਆਰ ਹੋ ਸਾਰਾ ਕੁਝ?
ਅਸੀਂ ਸਭ ਪਾਸੇ ਤਿਆਰ ਹੈ, ਮੈਂ ਇਕੱਲਾ ਤਿਆਰ ਨਹੀਂ, ਸਾਡੀ ਬਾਹਾਂ ਸਾਡੇ ਭਰਾ ਸਾਰੇ ਤਿਆਰ ਹੈ। ਅਗਲੇ ਕਹਿੰਦੇ ਕਿ ਭਾਈ ਤੂੰ ਅੱਗੇ ਹੋ, ਅਸੀਂ ਖੜੇ ਆ, ਜੋ ਹੁੰਦਾ ਅਸੀਂ ਦੇਖਾਂਗੇ।
ਕਈ ਵਾਰ ਤੁਸੀਂ ਹੁਣ ਇਲੈਕਸ਼ਨਾਂ ਦੇ ਵਿੱਚ ਚੋਣ ਲੜਨ ਦਾ ਐਲਾਨ ਤਾਂ ਕਰਦੇ ਆ ਲੋਕ ਸਭਾ ਦਾ, ਤੇ ਕਈ ਵਾਰ ਧਮਕੀਆਂ ਵੀ ਆਣੀਆਂ ਸ਼ੁਰੂ ਹੋ ਜਾਂਦੀਆਂ ਐ, ਇਹੀ ਜਿਹੀਆਂ ਔਕੜਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਤੁਹਾਨੂੰ?
ਸਭ ਮਨਜ਼ੂਰ ਹੈ ਜੀ, ਸਭ ਮਨਜ਼ੂਰ ਹੈ।
ਪਰ ਇਲੈਕਸ਼ਨ ਜ਼ਰੂਰ ਲੜੋਗੇ?
ਇਲੈਕਸ਼ਨ ਜ਼ਰੂਰ ਲੜੂੰਗੇ ਜੀ।
ਤੇ ਇਹਦੇ ਮਾ ਸਭ ਤੋਂ ਵੱਡਾ ਜਿਹੜਾ ਇੱਕ ਹੋਰ ਸਵਾਲ ਹੈ ਕਿ ਖਰਚਾ ਬਹੁਤ ਹੁੰਦਾ ਹੈ, ਕਿਉਂ ਏਰੀਆ ਬਹੁਤ ਵੱਡਾ ਹੈ ਜੀ, ਫਿਰ ਉਸ ਨੂੰ ਲੈ ਕੇ ਕੀ ਰਣਨੀਤੀ ਬਣਾਈ ਹੈ?
ਦੇਖੋ ਜੀ, ਨਾ ਦੇਖੋ ਸਰ, ਨਾ ਤਾਂ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਸਾਡੇ ਕੋਲ ਕੋਈ ਹੋਰ ਚੀਜ਼ ਹੈ, ਦਾਰੂ ਹੈ ਵੰਡਣ ਨੂੰ। ਇਹ ਅਸੀਂ ਖੁਦ ਬੇਰੋਜ਼ਗਾਰੀ ਤੋਂ ਉੱਠੇ ਹੈ। ਜਿੰਨਾ ਸਾਡਾ ਯੋਗਦਾਨ ਜੋ ਕਰ ਰਹੇ, ਸਾਡਾ ਯੂਥ ਇਕੱਠਾ ਹੋ ਕੇ ਆਪਣੀ ਜੇਬ ਤੋਂ ਪੈਸੇ ਖਰਚ ਕੇ ਸਾਨੂੰ ਖੜਾ ਕਰ ਰਿਹਾ ਹੈ। ਇਸ ਵਿੱਚ ਖਰਚਾ ਤਾਂ ਸਭ ਆਪਣੇ ਆਪਣੀ ਜੇਬਾਂ ਤੋਂ ਕਰ ਰਹੇ।
ਤੇ ਜਿਹੜੇ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਚੱਲੇ ਹੋਏ ਆ, ਸਿਸਟਮ ਜਿਹੜਾ ਹੈ ਆਪਣਾ ਪੰਜਾਬ ਦਾ ਜੇ ਆਪਾਂ ਗੱਲ ਕਰੀਏ ਬਿਲਕੁਲ ਕਰਪਟ ਹੋ ਗਿਆ, ਕਿਸ ਤਰ੍ਹਾਂ ਸੁਧਾਰਨ ਦੀ ਕੋਸ਼ਿਸ਼ ਕਰੋਗੇ?
ਇਹਦਾ ਸੁਧਾਰ ਦੇਖੋ ਜੀ, ਜਦ ਉੱਪਰ ਸਖਤੀ ਹੁੰਦੀ ਹੈ ਤਾਂ ਸੁਧਾਰ ਆਪੇ ਹੋਊਗਾ ਜੀ। ਜੇ ਆਪਾਂ ਉੱਪਰ ਸਖਤੀ ਨਹੀਂ ਕਰਨੀ, ਕੁਝ ਟਾਈਮ ਕਰਕੇ ਹਟ ਗਏ, ਤਾਂ ਉਹਦਾ ਕੋਈ ਵੀ ਸਾਰਾ ਸਿਸਟਮ ਉਵੇਂ ਚੱਲ ਪੈਂਦਾ ਦੁਬਾਰਾ ਜੀ।
ਇਹ ਮਨ ਮਾ ਕੀ ਆਇਆ ਇਹ ਜਿਹਾ ਵੀ ਲੜਨਾ ਹੀ ਲੜਨਾ, ਇਲੈਕਸ਼ਨ ਲੜਨਾ ਜੀ?
ਮੈਂ ਸਰ ਕਹਿ ਰਿਹਾ ਮੇਰੇ ਮਨ 'ਚ ਕੁਝ ਨਹੀਂ ਆਇਆ, ਮੇਰੇ ਜਾਂ ਭਰਾ ਮੇਰੇ ਮਨ 'ਚ ਆਇਆ, ਪਤਾ ਨਹੀਂ ਕਹਿੰਦੇ ਕਿ ਸਾਰੇ ਤੇਰੇ ਹੱਕ 'ਚ ਹੈ, ਕਿਉਂਕਿ ਅਸੀਂ ਫੇਸ ਮੇਰਾ ਮੂਹਰੇ ਕੀਤਾ ਹੈ, ਸਾਰੇ ਮੇਰੇ ਨਾਲ ਹੈ, ਆਪਣੇ ਨੌ ਦੇ ਨੌ ਹਲਕੇ ਹੈ, ਸਾਰਾ ਗਰੁੱਪ ਸਾਰੇ ਪਹਿਲੇ ਹੀ ਸਭ ਕੁਝ ਤਿਆਰੀ ਕਰੀ ਬੈਠੇ ਆ। ਬਸ ਕਹਿੰਦਾ ਤੂੰ ਆ ਕਿ ਆਪਾਂ ਤੇਰੇ ਨਾਲ ਖੁੱਲ ਕੇ ਚੱਲੀਏ ਹਰ ਪਾਸੇ ਨੂੰ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨਾਂ ਨੂੰ ਤਾਂ ਇਹੀ ਕਹੂੰਗਾ ਵੀ ਵੱਧ ਤੇ ਵੱਧ ਸਾਡਾ ਸਾਥ ਦਿਓ। ਦੇਖੋ ਜੀ, ਰੱਬ ਨੇ ਇੱਕ ਮੌਕਾ ਦਿੱਤਾ ਮੂਹਰੇ ਆਉਣ ਦਾ, ਆਪਾਂ ਆਵਾਜ਼ ਚੱਕਾਂਗੇ, ਕਿਉਂਕਿ ਆਪਾਂ ਕਿਸੇ ਪਾਰਟੀ ਨੂੰ ਹੀ ਗਲਤ ਕਹਿੰਦੇ, ਕਿਸੇ ਕੁਛ ਨਹੀਂ ਕਹਿੰਦੇ। ਬਾਹਰੋਂ ਉਮੀਦਵਾਰ ਆ ਕੇ ਸਾਡੇ ਵਿੱਚ ਨਾ ਖੜੇ, ਅਸੀਂ ਵਿੱਚੋਂ ਹੀ ਉੱਠ ਕੇ ਖੁਦ ਆਪਾਂ ਹਰੇਕ ਦਾ ਸਾਹਮਣਾ ਕਰੀਏ।
ਦੀਪੂ ਕੁਰਾਲੀ ਦੇ ਵੱਲੋਂ ਕਿਹਾ ਗਿਆ ਕਿ ਨਾ ਤਾਂ ਮੈਂ ਸ਼ਰਾਬ ਵੰਡਣੀ ਹੈ ਜਿਹੜੇ ਵੱਡੇ ਵੱਡੇ ਲੀਡਰ ਵੰਡਦੇ ਆ ਚੋਣਾਂ ਦੇ ਵਿੱਚ, ਨਾ ਮੈਂ ਪੈਸਾ ਵੰਡਣਾ ਹੈ। ਕਹਿੰਦਾ ਮੈਂ ਇੱਕ ਗਰੀਬ ਪਰਿਵਾਰ ਤੋਂ ਆ, ਯੂਥ ਮੇਰੇ ਨਾਲ ਹੈ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਸ਼ਾ ਜਿਹੜਾ ਹੈ ਖਤਮ ਕਰ ਰਿਹਾ ਹੈ। ਕਹਿੰਦਾ ਨੌਜਵਾਨਾਂ ਨੂੰ ਬਚਾਉਣ ਦੇ ਲਈ ਮੇਰੇ ਮਨ 'ਚ ਆਇਆ ਤੇ ਮੈਂ ਹੁਣ ਲੋਕ ਸਭਾ ਦੀ ਚੋਣਾਂ ਜਿਹੜੀਆਂ ਏ ਲੜਨ ਜਾ ਰਿਹਾ ਹਾਂ। ਉਹਨਾਂ ਨੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਅਪੀਲ ਕੀਤੀ ਹੈ ਕਿ ਅਗਰ ਪੰਜਾਬ ਦੇ ਯੂਥ ਨੂੰ ਬਚਾਉਣਾ ਹੈ ਤਾਂ ਮੇਰੇ ਹੱਥ ਮਜ਼ਬੂਤ ਕਰੋ। ਹੁਣ ਦੇਖਣਾ ਇਹ ਹੋਵੇਗਾ ਕਿ ਦੀਪੂ ਕੁਰਾਲੀ ਦੇ ਵੱਲੋਂ ਐਲਾਨ ਜ਼ਰੂਰ ਕਰ ਦਿੱਤਾ ਹੈ, ਯੂਥ ਉਹਦੇ ਨਾਲ ਕਿੰਨਾ ਕੁ ਜੁੜਦਾ ਹੈ, ਕਿਆ ਉਹ ਸੀਟ ਕੱਢਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।